ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਇੱਕ ਸਬਸਕ੍ਰਾਈਬਰ ਦਾ ਆ ਰਿਹਾ ਸੀ ਆਪਾਂ ਨੂੰ ਆਪਣੇ ਦਾ ਕਮੈਂਟ, ਠੀਕ ਹੈ ਜੀ, ਉਹ ਕਹਿ ਰਹੇ ਸੀ ਆਲੂ ਤੇ ਮੇਥੀ ਦੀ ਭੁੱਜੀ। ਅੱਜ ਆਪਾਂ ਨੇ ਬਣਾਈ ਹੈ ਜੀ ਆਲੂ ਮੇਥੀ ਦੀ ਭੁੱਜੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਠੀਕ ਹੈ ਜੀ। ਸੋ ਕਿਸ ਤਰੀਕੇ ਨਾਲ ਆਪਾਂ ਨੇ ਬਣਾਈ ਆ ਤੁਹਾਨੂੰ ਦੱਸਦੇ ਹਾਂ ਵੀਡੀਓ 'ਚ। ਜੋ ਜੇ ਰੈਸਪੀ ਤੁਸੀਂ ਸਿੱਖਣੀ ਆ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਫਿਰ ਆਲੂ ਮੇਥੀ ਦੀ ਸਬਜ਼ੀ। ਸੋ ਸਬਜ਼ੀ ਬਣਾਉਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਲਓ ਜੀ, ਸਬਜ਼ੀ ਬਣਾਉਣ ਵਾਸਤੇ ਚਾਹੀਦੀ ਹੈ ਸਭ ਤੋਂ ਪਹਿਲਾਂ ਆਪਾਂ ਨੂੰ ਮੇਥੀ, ਠੀਕ ਹੈ ਜੀ। ਇੱਕ ਗੁੱਛੀ ਲਈ ਤੀ ਮੈਂ ਮੇਥੀ ਦੀ, ਤੇ ਮੈਂ ਇਹਦੇ ਥੱਲੇ ਵਾਲੇ ਡੰਡਲ ਜਿਹੜੇ ਜ਼ਿਆਦਾ ਮੋਟੇ ਤੇ ਉਹ ਕੱਢਤੇ ਬਾਹਰ, ਤੇ ਬਾਕੀ ਡੰਡਲ ਆ ਜਿਹੜੇ ਵਿੱਚ, ਠੀਕ ਹੈ ਜੀ, ਉਹ ਵੀ ਵਿੱਚ ਮੈਂ ਕੱਟ ਲਏ, ਤਾਂ ਜੋ ਕਿਉਂਕਿ ਕਈ ਵਾਰ ਆਪਾਂ ਕਿਆ ਕਰਦੇ ਆ ਨਾ, ਡੰਡਲ ਡੰਡਲ ਜੇ ਆਪਾਂ ਕੱਢ ਦਿੰਦੇ ਆ, ਠੀਕ ਹੈ ਜੀ, ਪੱਤੇ ਪੱਤੇ ਜੇ ਰੱਖ ਲੈਂਦੇ, ਪੱਤੇ ਰਹਿ ਜਾਂਦੇ ਆ ਬਿਲਕੁਲ ਥੋੜ੍ਹੇ। ਇਸ ਕਰਕੇ ਅੱਧੇ ਡੰਡਲ ਜਿਹੜੇ ਤੁਸੀਂ ਇਹਦੇ ਨਾਲ ਜ਼ਰੂਰ ਕੱਟਿਓ, ਤਾਂ ਸਬਜ਼ੀ ਵਧੀਆ ਬਣੂਗੀ ਮੇਥੀ ਦੀ। ਤੇ ਉਹ ਤੋਂ ਬਾਅਦ ਲਏ ਆ ਜੀ ਆਪਾਂ ਨੇ ਇੱਕ ਪਿਆਜ਼ ਚੌਪ ਕਰ ਲਿਆ, ਠੀਕ ਹੈ ਜੀ। ਜਿੰਜਰ ਗਾਰਲਿਕ ਪੇਸਟ ਹੋ ਗਿਆ, ਜੇ ਮੇਰੇ ਕੋਲ ਲਸਣ ਨਹੀਂ ਤਾਂ ਹੈਗਾ, ਇਸ ਕਰਕੇ ਮੈਂ ਵਰਤ ਰਿਹਾ ਇਹ। ਉਹ ਤੋਂ ਬਾਅਦ ਚਾਰ ਤੋਂ ਪੰਜ ਆਲੂ ਉਬਲੇ ਹੋਏ ਮੈਂ ਬਰੀਕ ਬਰੀਕ ਕੱਟ ਲਏ, ਠੀਕ ਹੈ ਜੀ। ਫਰੈਸ਼ ਹਰੀ ਮਿਰਚ ਤੇ ਆਦਾ ਕੱਟ ਲਿਆ ਬਰੀਕ, ਇੱਕ ਟਮਾਟਰ ਚੌਪ ਕਰ ਲਿਆ, ਠੀਕ ਹੈ ਜੀ, ਬਰੀਕ ਕਰ ਲਿਆ ਇਹਨੂੰ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਤੜਕਾ ਮਾਰ ਕੇ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਠੀਕ ਹੈ ਜੀ। ਸਰ੍ਹੋਂ ਦੇ ਤੇਲ ਨੂੰ ਐਨ ਚੰਗੀ ਤਰ੍ਹਾਂ ਗਰਮ ਕਰ ਲੈਣਾ ਇੱਕ ਵਾਰੀ, ਤੇ ਉਸ ਤੋਂ ਬਾਅਦ ਪਾਵਾਂਗੇ ਜੀ ਇੱਕ ਚਮਚਾ ਜੀਰੇ ਦਾ, ਪੰਜ ਤੋਂ ਛੇ ਪਾਵਾਂਗੇ ਕਾਲੀਆਂ ਮਿਰਚਾਂ, ਠੀਕ ਹੈ ਜੀ। ਭੁੱਜੀ ਦੇ ਵਿੱਚ ਕਾਲੀਆਂ ਮਿਰਚਾਂ ਪਾਉਣੀਆਂ ਜ਼ਰੂਰੀ ਹੈ। ਜਦੋਂ ਆਪਣਾ ਜੀਰਾ ਹਲਕਾ ਜਿਹਾ ਤੜਕ ਗਿਆ, ਜਦੋਂ ਆਪਣਾ ਜੀਰਾ ਤੜਕ ਗਿਆ, ਠੀਕ ਹੈ ਜੀ, ਫੇਰ ਪਾਵਾਂਗੇ ਇੱਕ ਪਿਆਜ਼। ਪਿਆਜ਼ ਤੁਸੀਂ ਬਰੀਕ ਕੱਟ ਕੇ ਪਾਉਣਾ ਹੈ, ਜ਼ਿਆਦਾ ਮੋਟਾ ਨਹੀਂ ਪਾਉਣਾ, ਠੀਕ ਹੈ ਜੀ ਪਿਆਜ਼। ਤੇ ਇਹਨੂੰ ਭੁੰਨਾਂਗੇ ਆਪਾਂ ਫੁੱਲ ਆਂਚ ਪਰ ਚਾਰ ਤੋਂ ਪੰਜ ਮਿੰਟ। ਤੇ ਇੱਕ ਤੁਸੀਂ ਖਿਆਲ ਰੱਖਣਾ, ਇਹਦੇ 'ਚ ਜਿਹੜਾ ਪਿਆਜ਼ ਆ ਉਹ ਜ਼ਿਆਦਾ ਬਰਾਊਨ ਨਹੀਂ ਕਰਨਾ, ਠੀਕ ਹੈ ਜੀ। ਹਲਕਾ ਜਿਹਾ ਪਿਆਜ਼ ਨੋਰਮਲ ਜਿਹਾ ਆਪਾਂ ਨੇ ਕੱਚਾ ਰੱਖਣਾ ਹੈ। ਤੇ ਲਓ ਜੀ, ਇਹਨੂੰ ਭੁੰਨਦੇ ਹਾਂ। ਸੋ ਬਾਈ ਜਿਹੜੇ ਵੀਰ ਭੈਣ ਭਰਾ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਬੈਲ ਆਈਕਨ ਨੂੰ ਵੀ ਦੱਬ ਦਿਓ, ਜਿਹੜੀ ਬੈਲ ਆਈਕਨ ਹੁੰਦੀ, ਠੀਕ ਹੈ ਜੀ, ਨੋਟੀਫਿਕੇਸ਼ਨ ਵਾਲੀ।
ਤੇ ਲਓ ਜੀ, ਇਹਨੂੰ ਭੁੰਨਦੇ ਹਾਂ। ਤੇ ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਭੁੰਨ ਹੋ ਜਾਵੇ, ਫਿਰ ਆਪਾਂ ਨੇ ਇਹਦੇ ਵਿੱਚ ਹਰੀ ਮਿਰਚ ਤੇ ਆਦਾ ਪਾ ਦੇਣਾ ਕੱਟਿਆ ਹੋਇਆ, ਠੀਕ ਹੈ ਜੀ। ਤੇ ਇਹਨੂੰ ਵੀ ਨਾਲੇ ਭੁੰਨਾਂਗੇ ਆਪਾਂ ਇਹਦੇ। ਤੇ ਜੇ ਤੁਹਾਡੇ ਕੋਲ ਫਰੈਸ਼ ਲਸਣ ਹੋਇਆ, ਠੀਕ ਹੈ ਜੀ, ਤਾਂ ਲਸਣ ਵੀ ਜ਼ਰੂਰ ਪਾ ਦਿਓ, ਕਿਉਂਕਿ ਅੱਜ ਠੰਡ ਬਹੁਤ ਸੀ, ਮੇਰਾ ਬਾਜ਼ਾਰ ਜਾਣੇ ਨੂੰ ਮਨ ਨਹੀਂ ਕਰਿਆ, ਇਸ ਕਰਕੇ ਮੈਂ ਪਿੰਡ ਵਾਲੀ ਦੁਕਾਨ ਤੋਂ ਸੋਚਿਆ ਵੀ ਆਪਾਂ ਨੇ ਅੱਜ, ਠੀਕ ਹੈ ਜੀ, ਇਹੀ ਪਾ ਲੈਣਾ। ਇਹਦੀ ਜਗ੍ਹਾ ਤੁਸੀਂ ਲਸਣ ਦੀ ਵਰਤੋਂ ਕਰ ਲਿਓ। ਤੇ ਲਓ ਜੀ, ਜਦੋਂ ਆਪਣੀ ਹਰੀ ਮਿਰਚ ਔਰ ਆਦਾ ਵੀ ਥੋੜ੍ਹਾ ਜਿਹਾ ਭੁੰਨ ਹੋ ਗਿਆ, ਫਿਰ ਆਪਾਂ ਨੇ ਥੋੜ੍ਹਾ ਜਿਹਾ ਪਾ ਦੇਣਾ ਇਹ ਪੇਸਟ, ਤਕਰੀਬਨ ਅੱਧਾ ਕੁ ਚਮਚਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਇਹਨੂੰ ਵੀ ਭੁੰਨੂਗੇ। ਤੇ ਭੁੰਨਣਾ, ਠੀਕ ਹੈ ਜੀ, ਸਮਾਨ ਆਪਾਂ ਨੇ ਇਹ ਤੇਜ਼ ਸੇਕ ਪਰੇ ਆ, ਸੇਕ ਘੱਟ ਨਹੀਂ ਕਰਨਾ ਹੈਗਾ। ਤੇ ਲਓ ਜੀ, ਜਦੋਂ ਆਪਣਾ ਗਾਰਲਿਕ, ਠੀਕ ਹੈ ਜੀ, ਮੰਨ ਲਓ ਪੇਸਟ ਉਹ ਹੋ ਗਿਆ, ਭੁੰਨ ਹੋ ਗਿਆ, ਤਿੰਨ ਤੋਂ ਚਾਰ ਮਿੰਟ ਬਾਅਦ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ, ਠੀਕ ਹੈ ਜੀ। ਜਿੰਨੀ ਆਪਾਂ ਨੇ ਉਹ ਪਾਈ ਆ, ਉਨੀ ਉਹ ਆਪਾਂ ਨੇ ਹਲਦੀ ਪਾ ਦੇਣੀ। ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਇੱਕ ਦੋ ਮਿੰਟ ਬਾਅਦ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਇੱਕ ਟਮਾਟਰ। ਟਮਾਟਰ ਤੁਸੀਂ ਕੱਟ ਕੇ ਹੀ ਪਾਉਣਾ, ਠੀਕ ਹੈ ਜੀ, ਪੇਸਟ ਬਣਾ ਕੇ ਨਹੀਂ ਪਾਉਣਾ। ਆਹ ਲਓ ਜੀ, ਤੇ ਇਹਨੂੰ ਵੀ ਜਿਹੜਾ ਹੁਣ ਆਪਾਂ ਦੋ ਕੁ ਮਿੰਟ ਭੁੰਨੂਗੇ ਫੁੱਲ ਸੇਕ ਪਰ, ਸੇਕ ਨਹੀਂ ਘੱਟ ਕਰਨਾ ਹੈਗਾ, ਫੁੱਲ ਸੇਕ ਪਰ ਭੁੰਨਣਾ ਇਹਨੂੰ। ਨਮਕ ਪਾਵਾਂਗੇ ਜੀ ਟੇਸਟ ਅਕੋਰਡਿੰਗ, ਡੇਢ ਚਮਚਾ ਛੋਟਾ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਲਓ ਜੀ, ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਆਪਣੀ ਮੇਥੀ ਜਿਹੜੀ ਆਪਾਂ ਨੇ ਕੱਟ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਮਸਾਲੇ ਦੇ ਨਾਲ ਭੁੰਨੂਗੇ ਤਕਰੀਬਨ ਸੱਤ ਤੋਂ ਅੱਠ ਮਿੰਟ, ਠੀਕ ਹੈ ਜੀ। ਆਲੂ ਆਪਾਂ ਪਾਉਂਗੇ ਬਾਅਦ 'ਚ, ਜੇ ਆਪਾਂ ਨੇ ਆਲੂ ਪਹਿਲਾਂ ਪਾ ਲਏ, ਠੀਕ ਹੈ ਜੀ, ਆਲੂ ਆਪਣੇ ਉਬਲੇ ਹੋਏ ਆ, ਫਿਰ ਕੰਮ ਹੋ ਜਾਊਗਾ ਗੜਬੜ। ਹੁਣ ਆਪਾਂ ਨੇ ਇਹਨੂੰ, ਠੀਕ ਹੈ ਜੀ, ਢੱਕਣਾ ਨਹੀਂ ਹੈਗਾ, ਐਦਾਂ ਹੀ ਸੱਤ ਤੋਂ ਅੱਠ ਮਿੰਟ, ਠੀਕ ਹੈ ਜੀ, ਹਿਲਾਈ ਜਾਣਾ ਔਰ ਤੇਜ਼ ਸੇਕ ਰੱਖਣਾ, ਠੀਕ ਹੈ ਜੀ, ਪੂਰਾ ਸੇਕ ਨਹੀਂ ਕਰਨਾ ਘੱਟ, ਪੂਰੇ ਤੇਜ਼ ਸੇਕ ਪਰ ਭੁੰਨੂਗੇ ਆਪਾਂ ਇਹਨੂੰ।
ਤੇ ਲਓ ਜੀ, ਸੱਤ ਤੋਂ ਅੱਠ ਮਿੰਟ ਹੋ ਗਏ ਆ ਮੈਨੂੰ ਭੁੰਨਦੇ ਨੂੰ ਇਹਨੂੰ। ਪਾਣੀ ਹੈ ਜਿਹੜਾ ਬਿਲਕੁਲ ਸੁੱਕ ਚੁੱਕਿਆ ਏ। ਆਹ ਦੇਖੋ ਜੀ, ਭੁੱਜੀ ਆਪਣੀ ਹੁਣ ਐਨ ਪੱਕ ਚੁੱਕੀ ਆ। ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਆਲੂ ਉਬਲੇ ਹੋਏ, ਜਿਹੜੇ ਆਪਾਂ ਨੇ ਕੱਟ ਕੇ ਰੱਖ ਲਏ ਤੇ, ਠੀਕ ਹੈ ਜੀ। ਛੋਟੇ ਛੋਟੇ ਕਿਊਬ 'ਚ ਕਰ ਲੈਣੇ ਆਲੂ, ਜ਼ਿਆਦਾ ਬੜੇ ਨਹੀਂ ਪਾਉਣੇ ਆ, ਕਦੇ ਵੀ ਕੱਚੇ ਆਲੂ ਨਹੀਂ ਪਾਉਣੇ, ਠੀਕ ਹੈ ਜੀ। ਇਹਦੇ ਵਿੱਚ ਆਲੂ ਪਾਉਣੇ ਹਮੇਸ਼ਾ ਉਬਾਲ ਕੇ, ਕਲਰ ਚੈੱਕ ਕਰ ਲਓ। ਤੇ ਇਹਨੂੰ ਹੁਣ ਆਲੂਆਂ ਨੂੰ ਵੀ ਆਪਾਂ ਇਹਦੇ ਨਾਲ ਤਕਰੀਬਨ ਤਿੰਨ ਚਾਰ ਮਿੰਟ ਭੁੰਨੂਗੇ ਫੁੱਲ ਸੇਕ ਪਰ, ਸੇਕ ਨਹੀਂ ਘੱਟ ਕਰਨਾ। ਤੇ ਉਸ ਤੋਂ ਬਾਅਦ ਐਡ ਕਰਾਂਗੇ ਇੱਕ ਅੱਧਾ ਮਸਾਲਾ, ਠੀਕ ਹੈ ਜੀ। ਇਹਨੂੰ ਭੁੰਨਦੇ ਆ ਹੁਣ ਆਪਾਂ ਤਿੰਨ ਤੋਂ ਚਾਰ ਮਿੰਟ। ਲਓ ਜੀ, ਤਿੰਨ ਤੋਂ ਚਾਰ ਮਿੰਟ ਹੋ ਗਏ ਆ। ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਕਸਤੂਰੀ ਮੇਥੀ, ਠੀਕ ਹੈ ਜੀ, ਥੋੜ੍ਹੀ ਭੋਰ ਕੇ। ਤੇ ਉਹ ਤੋਂ ਬਾਅਦ ਪਾਵਾਂਗੇ ਇੱਕ ਛੋਟਾ ਚਮਚਾ ਧਨੀਏ ਪਾਊਡਰ ਦਾ ਤੇ ਹਲਕਾ ਜਿਹਾ ਪਾਵਾਂਗੇ ਗਰਮ ਮਸਾਲਾ। ਲਓ ਜੀ, ਸਬਜ਼ੀ ਆਪਣੀ ਰੈਡੀ ਆ। ਤੇ ਇਹ ਮਸਾਲਿਆਂ ਨੂੰ ਵੀ ਆਪਾਂ ਦੋ ਤਿੰਨ ਮਿੰਟ ਭੁੰਨ ਲਾਂਗੇ ਹੋਰ। ਸੇਕ ਕਰ ਦਾਂਗੇ ਘੱਟ ਹੁਣ ਇਹਦਾ। ਥੋੜ੍ਹੀ ਦੇਰ ਵਾਸਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਠੀਕ ਹੈ ਜੀ, ਤਕਰੀਬਨ ਦੋ ਤੋਂ ਤਿੰਨ ਮਿੰਟ ਵਾਸਤੇ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਹਰਾ ਧਨੀਆ। ਗੈਸ ਕਰਦੇ ਹਾਂ ਬੰਦ, ਠੀਕ ਹੈ ਜੀ। ਹੁਣ ਪਾਵਾਂਗੇ ਹਰਾ ਧਨੀਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਇਹਨੂੰ ਪਲੇਟ 'ਚ ਕੱਢ ਕੇ। ਤੇ ਲਓ ਜੀ, ਆਲੂ ਮੇਥੀ ਦੀ ਭੁੱਜੀ ਬਣ ਕੇ ਹੋ ਗਈ ਰੈਡੀ, ਠੀਕ ਹੈ ਜੀ। ਤੁਸੀਂ ਵੀ ਬਣਾਓ, ਠੀਕ ਹੈ ਜੀ, ਕਰੋ ਟਰਾਈ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।